ਜੀ ਨਾਲ ਕੋਟ ਮਰਜ ਕਰਵਾਈ ਸੀਗੀ ਤੇ ਮੈਂ ਡਿਊਟੀ ਕਰਕੇ ਵਾਪਸ ਆ ਰਹੀ ਸੀਗੀ ਤੇ ਬਸ ਤੋਂ ਮੈਨੂੰ ਉਤਾਰ ਕੇ 12:20 ਤੇ ਬਸ ਤੋਂ ਉਤਾਰ ਕੇ ਮੇਰੇ ਨਾਲ ਕਾਫੀ ਕੋਟ ਮਾਰ ਕੀਤੀ ਗਈ ਬਸ ਤੋਂ ਕਾਫੀ ਜਨੇ ਲੋਕ ਸੀਗੇ ਉਹਨਾਂ ਨੇ ਮੇਰਾ ਬਚਾਓ ਕਰਨੀ ਵਾਰ-ਵਾਰ ਵਾਰ-ਵਾਰ ਕਹੀ ਕਿ ਨਾ ਮਾਰੋ ਨਾਮ ਹਰ ਪਰ ਉਹਨਾਂ ਦੇ ਤੇ ਰੁਕੇ ਇੰਨੀ ਰਸਤੇ ਵਿੱਚ ਆ ਕੇ ਕੁੱਟਮਾਰ ਕੀਤੀ ਕਿੰਨੀ ਕੋਟੇ ਕੁੱਟਮਾਰ ਕੀਤੀ ਹਾਂਜੀ ਬਹੁਤ ਹੀ ਕੁੱਟਮਾਰ ਕੀਤੀ ਮੇਰੇ ਜਾਨ ਨੂੰ ਮਾਰਨ ਤੱਕ ਉਹਨਾਂ ਕੋਸ਼ਿਸ਼ ਕੀਤੀ ਜਿਹੜੇ ਰਸਤੇ ਤੇ ਆਣ ਜਾਣ ਵਾਲੇ ਲੋਕਾਂ ਨੇ ਮੇਰੀ ਹੈਲਪ ਕਰਕੇ ਤੇ ਮੈਨੂੰ ਬਚਾਇਆ ਉਹਨਾਂ ਤੋਂ ਤੇ ਜੇ ਨਾ ਉਹ ਬਚਾਉਂਦੇ ਤਾਂ ਸ਼ਾਇਦ ਮੈਨੂੰ ਜਾਨੋਂ ਹੀ ਮਾਰ ਦਿੰਦੇ ਤਾਂ ਬਚਾ ਕੇ ਮੈਨੂੰ ਕਿਸੇ ਦੇ ਘਰੇ ਉੱਥੇ ਬੰਦ ਕੀਤੀ ਰੱਖਾ ਉੱਥੋਂ ਘਰ ਵੀ ਪਹੁੰਚ ਗਏ ਸੀ ਮੈਨੂੰ ਉਹਨਾਂ ਕਾਫੀ ਧਮਕੀਆਂ ਦਿੰਦੇ ਸੀ ਕਿ ਤੈਨੂੰ ਮਾਰ ਦੇਣਾ ਆਪਣੇ ਘਰ ਵਾਲੇ ਨੂੰ ਬੁਲਾ ਉਹ ਤੈਨੂੰ ਥੁਆ ਕੇ ਲੈ ਕੇ ਜਾਵੇ ਜੇ ਨਾ ਲੈ ਕੇ ਗਿਆ ਤੈਨੂੰ ਇੱਥੇ ਵੱਢ ਦੇਾਂਗੇ ਮਾਰ ਦੇਾਂਗੇ ਪਹਿਲਾਂ ਵੀ ਮੇਰੇ ਨਾਲ ਉਹਨਾਂ ਕਾਫੀ ਕੁੱਟ ਮਾਰ ਕੀਤੀ ਆ ਉਹਨੇ ਦੁਬਾਰਾ ਫਿਰ ਤੋਂ ਕੀਤੀ ਹੀ ਆ ਤੇ ਜੇਕਰ ਮੈਂ ਮੇਰਾ ਮੋਬਾਈਲ ਵਗੈਰਾ ਸਾਰਾ ਮੇਰੇ ਪ੍ਰੂਫ ਵੀ ਖੋਲ ਐ ਸੀ ਮੇਰੇ ਹਸਬੰਡ ਨੇ ਮੈਨੂੰ ਐਕਸਟਰਾ ਫੋਨ ਦਿੱਤਾ ਵਾ ਸੀ ਜਿੰਦੇ ਕਰਕੇ ਮੈਂ ਬਚਾਅ ਹੋ ਗਿਆ ਮੇਰਾ ਮੈਂ ਉਹਨਾਂ ਨੂੰ ਫੋਨ ਕੀਤਾ ਸੀ ਤੇ ਮੇਰੇ ਹੈਲਪ ਕਰਨ ਲਈ ਥਾਣੇ ਵਾਲੇ ਜਿਵੇਂ ਵੀ ਸਟਾਫ ਪਹੁੰਚਿਆ ਕੀ ਨਾਮ ਤੁਹਾਡਾ ਹੈ ਹਾਂਜੀ ਮੇਰਾ ਨਾਮ ਕਸ਼ਮੀਰ ਕੌਰ ਆ ਕੀ ਕੌਰ ਕਿੱਥੋਂ ਦੇ ਹਨ ਬੜੇ ਕੀ ਕਰਦੇ ਮੈਂ ਪਿੰਡ ਜੱਲੋਕੇ ਦੀ ਰਹਿਣ ਵਾਲੀ ਆਂਗਣ ਵਾਲੀ ਵਰਕਰ ਦੇ ਤੌਰ ਤੇ ਕੰਮ ਕਰਦੀ ਆਂ ਕਿਤੇ ਕਰਦੇ ਆਂ ਹਾਂਜੀ ਮੈਂ ਪਿੰਡ ਜੱਲੋਕੇ ਹਾਂਜੀ ਤੇ ਕੀ ਹੋਇਆ ਕਿ ਕੋਟ ਮਾਰ ਕਿਹਨਾਂ ਨੇ ਕੀਤੀ ਤੇ ਕਿਉਂ ਹੋਈ ਹਾਂਜੀ ਮੈਂ ਆਪਣੀ ਮਰਜ਼ੀ ਨਾਲ ਕੋਟ ਮਰਚ ਕਰਵਾਈ ਸੀ ਤੇ ਮੈਂ ਡਿਊਟੀ ਕਰਕੇ ਵਾਪਸ ਆ ਰਹੀ ਸੀ ਤੇ ਬੱਸ ਤੋਂ ਮੈਨੂੰ ਉਤਾਰ ਕੇ 12:20 ਤੇ ਬੱਸ ਤੋਂ ਉਤਾਰ ਕੇ ਮੇਰੇ ਨਾਲ ਕਾਫੀ ਕੋਟ ਮਾਰ ਕੀਤੀ ਗਈ ਬੱਸ ਤੋਂ ਕਾਫੀ ਜਨੇ ਲੋਕ ਸੀਗੇ ਉਹਨਾਂ ਨੇ ਮੇਰਾ ਬਚਾਓ ਕਰਨ ਲਈ ਵਾਰ-ਵਾਰ ਵਾਰ-ਵਾਰ ਕਹੀਗੇ ਕਿੰਨਾ ਮਾਰੋ ਨਾਮ ਮਾਰੋ ਬਰੋਨਾ ਦੇ ਟੈਂ ਤੇ ਰੁਕੇ ਹੀ ਨਹੀਂ ਕੋਣ ਕੁੱਟ ਮਾਰਦਾ ਹਾਂਜੀ ਮੇਰੇ ਫਾਦਰ ਬਗੀਚਾ ਸਿੰਘ ਤੇ ਮੇਰੇ ਦੋ ਪਰਾਜ ਜੀ ਸਿੰਘ ਹਾਂਜੀ ਉਹ ਪਿੰਡ ਜੱਲੋ ਕੰਦੇ ਰਹਿਣ ਵਾਲੇ ਆ ਤੁਸੀਂ ਉੱਥੇ ਕੀ ਕਰਦੇ ਹੋ ਹਾਂਜੀ ਮੈਂ ਉੱਥੇ ਜੋਬ ਕਰਨ ਡਿਊਟੀ ਤੇ ਗਈ ਸੀ ਆਪਣੀ ਡਿਊਟੀ ਤੇ ਗਈ ਹਾਂਜੀ ਡਿਊਟੀ ਤੇ ਗਈ ਸੀ ਕਿਹੜੇ ਡਿਪਾਰਟਮੈਂਟ ਹਾਂਜੀ ਮੈਂ ਅੰਗਣਵਾੜੀ ਵਰਕਰ ਹਾਂ ਹਾਂਜੀ ਇਹ ਰਸਤੇ 'ਚ ਕੁੱਟਮਾਰ ਹੋਈ। ਹਾਂਜੀ ਰਸਤੇ ਵਿੱਚ ਆ ਕੇ ਕੁੱਟਮਾਰ ਕੀਤੀ। ਕਿੰਨੀ ਕੁੱਟੇ? ਕੁੱਟਮਾਰ ਕੀਤੀ। ਹਾਂਜੀ ਬਹੁਤ ਹੀ ਕੁੱਟਮਾਰ ਕੀਤੀ। ਮੇਰੇ ਜਾਨ ਨੂੰ ਮਾਰਨ ਤੱਕ ਉਹਨਾਂ ਕੋਸ਼ਿਸ਼ ਕੀਤੀ ਜਿਹੜੇ ਰਸਤੇ ਤੇ ਆਣ ਜਾਣ ਵਾਲੇ ਲੋਕਾਂ ਨੇ ਮੇਰੀ ਹੈਲਪ ਕਰਕੇ ਤੇ ਮੈਨੂੰ ਬਚਾਇਆ ਉਹਨਾਂ ਤੋਂ। ਤੇ ਜੇ ਨਾ ਉਹ ਬਚਾਉਂਦੇ ਤਾਂ ਸ਼ਾਇਦ ਮੈਨੂੰ ਜਾਨੋਂ ਹੀ ਮਾਰ ਦੇਂਦੇ। ਉਹਨਾਂ ਤੋਂ ਬਚਾ ਕੇ ਮੈਨੂੰ ਕਿਸੇ ਦੇ ਘਰੇ ਉੱਥੇ ਬੰਦ ਕੀਤੀ ਰੱਖਾ। ਤੇ ਉੱਥੋਂ ਘਰ ਵੀ ਪਹੁੰਚ ਗਏ ਸੀ। ਮੈਨੂੰ ਉਹਨਾਂ ਕਾਫੀ ਧਮਕੀਆਂ ਦਿੰਦੇ ਸੀ ਕਿ ਤੈਨੂੰ ਮਾਰ ਦੇਣਾ। ਆਪਣੇ ਘਰ ਵਾਲੇ ਨੂੰ ਬੁਲਾ। ਉਹ ਤੇਨੂੰ ਥੁਆ ਕੇ ਲੈ ਕੇ ਜਾਵੇ ਜੇ ਨਾ ਲੈ ਕੇ ਗਿਆ ਤੇਨੂੰ ਇੱਥੇ ਵੱਢ ਦੇਾਂਗੇ ਮਾਰ ਦੇਾਂਗੇ ਪਹਿਲਾਂ ਵੀ ਮੇਰੇ ਨਾਲ ਉਹਨਾਂ ਕਾਫੀ ਕੁੱਟ ਮਾਰ ਕੀਤੀ ਆ ਹੁਣ ਇਹ ਦੁਬਾਰਾ ਫਿਰ ਤੋਂ ਕੀਤੀ ਗਈ ਆ ਤੇ ਜੇਕਰ ਮੈਂ ਮੇਰਾ ਮੋਬਾਈਲ ਵਗੈਰਾ ਸਾਰਾ ਮੇਰੇ ਪ੍ਰੂਫ ਵੀ ਖੋਲ ਐ ਸੀ ਮੇਰੇ ਹਸਬੰਦ ਨੇ ਮੈਨੂੰ ਇੱਕ ਐਕਸਟਰਾ ਫੋਨ ਦਿੱਤਾ ਵਾ ਸੀ ਜਿੰਦੇ ਕਰਕੇ ਮੈਂ ਬਚਾਅ ਹੋ ਗਿਆ ਮੇਰਾ ਮੈਂ ਉਹਨਾਂ ਨੂੰ ਫੋਨ ਕੀਤਾ ਸੀ ਤੇ ਮੇਰੇ ਹੈਲਪ ਕਰਨ ਲਈ ਥਾਣੇ ਵਾਲੇ ਜਿਵੇਂ ਵੀ ਸਟਾਫ ਪਹੁੰਚਿਆ ਤੇ ਮੈਂ ਅੱਜ ਇੱਥੇ ਤੱਕ ਪਹੁੰਚਾਈ ਹਾਂ ਉਹਨਾਂ ਨੇ ਦਾਖਲ ਕਰਾਇਆ ਗਿਆ ਹਾਂਜੀ ਮੈਨੂੰ ਦਾਖਲ ਕਰਵਾਇਆ ਗਿਆ ਮੈਨੂੰ ਇੱਕੀ ਪ੍ਰੂਫ ਹੈ ਜਿਹੜੇ ਕੋਲ ਮੈਰੀਟਰ ਹਾਂਜੀ ਮੇਰੇ ਕੋਲ ਹਾਂਜੀ ਅਸੀਂ ਚੰਡੀਗੜ੍ਹ ਹਾਈ ਕੋਰਟ ਤੋਂ ਕਰਵਾਈ ਸੀ ਤੇ ਉਹਨਾਂ ਵਾਰ-ਵਾਰ ਪੁਲਿਸ ਥਾਣੇ ਵਾਲੇ ਨੇ ਵੀ ਕਹਿਆ ਸੀਗਾ ਤੁਸੀਂ ਇੱਥੇ ਆ ਕੇ ਦਿਓ ਪਰ ਹਾਂਜੀ ਤੁਸੀਂ ਕੀ ਦਿੰਦੇ ਸੀ ਕਿ ਤੁਸੀਂ ਇੱਥੇ ਆਓ ਤਾਂ ਅਸੀਂ ਵੜ ਦਿਆਂਗੇ ਮਾਰ ਦਿਆਂਗੇ ਤੁਸੀਂ ਇੱਥੇ ਆ ਕੇ ਵੜੋ ਮੈਸੇਜ ਕਰਦੇ ਸੀ ਫੋਨ ਕਰਦੇ ਸੀ ਪਰ ਅਸੀਂ ਇਸ ਸੰਬੰਧ ਵਿੱਚ ਅਸੀਂ ਉਹਨਾਂ ਨੂੰ ਥਾਣੇ ਦਰਖਾਸਤਾਂ ਵੀ ਲਾਈਆਂ ਸੀ ਪਰ ਉਹ ਇੱਥੇ ਥਾਣੇ ਤੱਕ ਨਹੀਂ ਆਉਂਦੇ ਸੀ ਨੋਟਿਸ ਵੀ ਇੱਕ ਗਿਆ ਸੀ ਉਹਨਾਂ ਨੋਟਿਸ ਪੜ੍ਹ ਕੇ ਤੇ ਸੈੱਟ ਦਿੱਤਾ ਸੀਗਾ ਤੁਹਾਨੂੰ ਕੀ ਮੰਗ ਤੁਹਾਡੀ ਚਾਰਗਾਂ ਸਾਡੀ ਇਹ ਮੰਗ ਹੈ ਕਿ ਮੈਂ ਆਪਣਾ ਡਿਊਟੀ ਕਰਨਾ ਚਾਹੁੰਦੀ ਹਾਂ ਤੇ ਮੈਨੂੰ ਇੱਕ ਤਾਂ ਹੈਲਪਲੀ ਸਟਾਫ ਦੀ ਜ਼ਰੂਰਤ ਤੇ ਮੇਰੇ ਹੈਲਪ ਕੀਤੀ ਜਾਵੇ ਤੇ ਦੂਸਰਾ ਉਹਨਾਂ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਮੈਂ ਆਪਣੀ ਡਿਊਟੀ ਅੱਗੇ ਤੋਂ ਵਧੀਆ ਤਰੀਕੇ ਨਾਲ ਕਰ ਸਕਾਂ ਤੇ ਅਸੀਂ ਸੇਫ ਰਹਿ ਸਕੀ ਤੇ ਮੇਰੇ ਹਸਬੰਦ ਵੀ ਆਪਣੀ ਮਰਜ਼ੀ ਨਾਲ ਜਿਹੜੀ ਇਹ ਵਿਆਹ ਕਰਾਉਣ ਦਾ ਤੁਹਾਨੂੰ ਜਿਹੜੀ ਕੋਟਮੜ ਕੀਤੀ ਹੈ ਹਾਂਜੀ ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਸੀ ਤੇ ਜਿਹੜੇ ਇਹ ਦੇ ਖਿਲਾਫ ਸੀ ਕਹਿੰਦੇ ਅਸੀਂ ਨਹੀਂ ਖਿਲਾਫ ਚਲਦੇ ਸੀ ਹਾਂਜੀ ਖਿਲਾਫ ਚਲਦੇ ਸੀ ਮੈਂ ਮੰਗੇ ਦੀ ਇੱਕ ਕਾਨੂੰਨੀ ਕਾਰਵਾਈ ਹੋਣੀ ਹੈ ਹਾਂਜੀ ਮੰਗੇ ਮੇਰੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਤੇ ਜੋ ਵੀ ਮੇਰਾ ਸਮਾਨ ਪ੍ਰੂਫ ਵਗੈਰਾ ਸਾਰੇ ਮੈਨੂੰ ਵਾਪਸ ਦਿੱਤੇ ਜਾਣ ਮੇਰਾ ਮੋਬਾਈਲ ਸਾਰਾ ਕੁ ਸਾਰਾ ਉਹਨਾਂ ਕੋਲਿਆ ਸੀ ਉਹ ਵਾਪਸ ਦਿੱਤਾ ਜਾਵੇ ਤੇ ਮੈਨੂੰ ਸਾਰੇ ਦਿੱਤੇ ਜਾਵੇ ਇੱਕ ਵਿਵਸਥਾ ਜਿਹੜੀ ਕੁੱਟਮਾਰ ਕਰਨ ਦਾ ਮਾਮਲਾ ਆਇਆ ਕੀ ਮਾਮਲਾ ਸੀਗਾ ਇਹ ਤਾਂ ਇੱਕ ਲੜਕੀ ਕਸ਼ਮੀਰਕੌਰ ਇਹ ਪੱਲੀਆਂ কুরਤ ਉਥੇ ਮੁੰਡੇ ਦੇ ਨਾਲ ਇਹਨੇ ਲਹ ਮਰਜ਼ੀ ਕਰਵਾਈ ਹੈ ਤੇ ਰਾਉ ਨਵਾਂ ਸ਼ਹਿਰ ਡਿਸਟ੍ਰਿਕਟ ਦੇ ਵਿੱਚ ਹੈ ਤੇ ਇਹਦਾ ਆਪਣੇ ਪਿੰਡੀ ਇਹ ਆਂਗਣਵਾੜੀ ਵਰਕਰ ਸੀਗੀ ਜਦੋਂ ਇਥੇ ਡਿਊਟੀ ਤੇ ਰੋਜ਼ਾਨਾ ਦੀ ਤਰ੍ਹਾਂ ਹੀ ਆਉਂਦੀ ਸੀਗੀ ਇਹ ਕੱਲ ਕਿਤੇ 2-3 ਕਿਨੂ ਕਿਤੇ ਨਾ ਇਹਨਾਂ ਦਾ ਪਰਿਵਾਰਕ ਇਹਦੇ ਪਿਓ ਵਿਚਾ ਸਿੰਘ ਭਰਾ ਜਿਹੜਾ ਸੀਗਾ ਉਹ ਦਾ ਬਜਿੰਦਰ ਸਿੰਘ ਤੇ ਦੂਸਰ ਦੋ ਭਰਾ ਆ ਇੱਕ ਮਾਤਾ ਆ ਦੀ ਮਾਂ ਨਾਲ ਹੈ ਤੇ ਇਹਨਾਂ ਨੇ ਰਲ ਕੇ ਦੇ ਨਾਲ ਕੋਟ ਮਾਰਕ ਕੀਤੀ ਹੈ ਵਜਾ ਰੰਜੇਸ ਸਿੰਘ ਵੀ ਉਹ ਆਪਣੀ ਮਰਜ਼ੀ ਨਾਲ ਵਿਆਹ ਕਰਵਾਉਂ ਕੋਟ ਮੈਰੇ ਨੇ ਕਰਾਈ ਹਾਂ ਕੋਟ ਮਰਜ਼ੀ ਕਰਵਾਈ ਆ ਕਰੀਬ 3 ਮਹੀਨੇ ਪਹਿਲੇ ਹਾਂਜੀ ਉਹ ਚੰਗਾ ਨਹੀਂ ਸਮਝਦੇ ਹਾਂ ਉਹੀ ਆ ਵੀ ਉਹ ਪਰਿਵਾਰਕਾ ਵੀ ਪਿੰਡ ਦੇ ਵਿੱਚ ਇਹ ਉਹ ਆਂਗਣਵਾੜੀ ਵਰਕਰ ਆ ਨੌਕਰੀ ਕਰਦੀ ਆ ਤੇ ਵੀ ਸਾਡੀ ਮਰਜ਼ੀ ਕੇ ਤੋਂ ਬਿਨਾਂ ਇਹਨੇ ਵਿਆਹ ਕਰਵਾਉਂ ਉਹਨਾਂ ਅਗਲੀ ਕਾਰਵਾਈ ਇਹਦੇ ਤੇ ਕੁੱਟਮਾਰੀ ਕੀਤੀ ਆ ਕੋਈ ਐਕਸਟਰਾ ਕੋਈ ਇਹਨਾਂ ਕੋਈ ਉਹ ਨਹੀਂ ਹੈ ਹੱਥਾਂ ਨਾਲ ਹੀ ਕੁੱਟਮਾਰ ਕੀਤੀ ਆ ਉਹ 323 ਚੌਕੀ ਦਾ ਪਰਚਾ ਦਰਜ ਜੋ ਵੀ ਇਹਦੀ ਕਾਰਵਾਈ ਕਰਕੇ ਬੰਦੀ ਕਾਰਵਾਈ ਕਰਦੇ ਆ